ਇਦਾਂ ਫੋਟੋ ਖਿੱਚੀ ਠੀਕ ਆ ਜੀ ਜਾਂ ਦੀ।
ਚਾਰ ਪੰਜ ਗਲਾਸ ਭਰ ਕੇ ਰੱਖ ਲਾ।
ਨਹੀਂ, ਉਹ ਤਾਂ ਬਾਅਦ में ਰੱਖ ਆ ਦੋ।
ਕੱਟਿਆ ਕੱਟਿਆ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਉਹ ਵੀ ਲਾ ਜੀ।
ਬਾਹਰ ਲੈ ਲਓ। ਉੱਪਰ ਮੈਂ
ਚੱਲ ਹੁਣ ਰੋਜੀ ਕਮਾਈ ਜਾਣਾ। ਮੈਂ ਤਾਂ ਤੂੰ ਆਪਣਾ ਸਹੀ ਕਰ ਮਾਰ ਹਲਾ।
ਮੈਨੂੰ ਢੱਕ ਦੇ।
ਬੋਲੂ ਕੋਣ, ਬੋਲੂ ਕੋਣ? ਪੰਜ ਮਿੰਟ ਇਕੱਠੇ ਹੋ।
ਸਾਫ ਲਾ ਦੇ ਸਾਫ।
ਧਿਆਨ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸ਼੍ਰੀ ਗੁਰੂ ਰਵਿਦਾਸ ਸ਼ਕਤੀ।
ਅਮਰ ਹੈ।
ਬਹਿ ਜਾਓ, ਬਹਿ ਜਾਓ, ਬਹਿ ਜਾਓ, ਕੋਈ ਨਹੀਂ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਨਾਨਕ
ਤੇਰੋ ਆਰਤੀ ਮਜਨ ਮੁਰਾਰੇ, ਨਾਮ ਤੇਰੋ ਆਰਤੀ ਮਜਨ ਮੁਰਾਰੇ।
ਨਾਮ ਤੇਰੋ ਆਰਤੀ ਮਜਨ ਮੁਰਾਰੇ, ਨਾਮ ਤੇਰੋ ਆਰਤੀ ਮਜਨ ਮੁਰਾਰੇ।
ਹਰਿ ਕੇ ਨਾਮ ਬਿਨ ਝੂਠੇ ਸਗਲ ਪਸਾਰੇ, ਹਰਿ ਕੇ ਨਾਮ ਬਿਨ ਝੂਠੇ ਸਗਲ ਪਸਾਰੇ।
ਹਰਿ ਕੇ ਨਾਮ ਬਿਨ ਝੂਠੇ ਸਗਲ ਪਸਾਰੇ, ਹਰਿ ਕੇ ਨਾਮ ਬਿਨ ਝੂਠੇ ਸਗਲ ਪਸਾਰੇ।
ਨਾਮ ਤੇਰੋ ਆਰਤੀ ਮਜਨ ਮੁਰਾਰੇ,
ਨਾਮ ਤੇਰੋ ਆਰਤੀ ਮਜਨ ਮੁਰਾਰੇ,
ਨਾਮ ਤੇਰੋ ਆਰਤੀ। ਨਾਮ ਤੇਰੋ ਆਸਨੋ, ਨਾਮ ਤੇਰੋ ਰਸਾ।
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 ਨਾਮ ਤੇਰਾ ਕੇਸਰੋ ਲੇ ਚਟਕਾਰੇ।
ਨਾਮ ਤੇਰੋ ਆਰਤੀ ਮਜਨ ਮੁਰਾਰੇ,
ਨਾਮ ਤੇਰੋ ਆਰਤੀ। ਨਾਮ ਤੇਰਾ ਅੰਬਲਾ, ਨਾਮ ਤੇਰੋ ਚੰਦਨੋ।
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 ਰਸੇ ਜਪੇ ਨਾਮ ਲੈ ਤੁਝ ਹੈ ਕੋ ਚਾਰੇ।
ਨਾਮ ਤੇਰੋ ਆਰਤੀ ਮਜਨ ਮੁਰਾਰੇ,
ਨਾਮ ਤੇਰੋ ਆਰਤੀ।
ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ। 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 ਨਾਮ ਤੇਰੋ ਤੇਲ ਲੈ ਪਾਰ ਪਸਾਰੇ। ਨਾਮ ਤੇਰੋ ਆਰਤੀ ਮਦਨ ਮੁਰਾਰੇ। ਨਾਮ ਤੇਰੋ ਆਰਤੀ।
ਇੱਥੇ ਇੱਥੇ ਤੇ ਉਹ ਇੱਥੇ।
ਨਾਮ ਤੇਰੇ ਕੀ ਜੋਤ ਲਗਾਈ। ਨਾਮ ਤੇਰੇ ਕੀ ਜੋਤ ਨਾਮ ਤੇਰੇ ਕੀ ਜੋਤ ਲਗਾਈ। ਨਾਮ ਤੇਰੇ ਕੀ ਜੋਤ ਲਗਾਈ। ਭਇਓ ਉਜਿਆਰੋ ਪਵਨ ਸਗਲਾਰੇ। ਨਾਮ ਤੇਰੋ ਆਰਤੀ ਮਦਨ ਮੁਰਾਰੇ। ਨਾਮ ਤੇਰੋ ਆਰਤੀ। ਨਾਮ ਤੇਰੋ ਤਾਗਾ, ਨਾਮ ਫੂਲ ਮਾਲਾ। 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 ਭਾਰੇ ਅਠਾਰੇ ਸਗਲੇ ਦੁਖਾਰੇ। ਨਾਮ ਤੇਰੋ ਆਰਤੀ ਮਦਨ ਮੁਰਾਰੇ। ਨਾਮ ਤੇਰੋ ਆਰਤੀ।
ਮੱਥਾ ਟੇਕਣਾ ਉੱਤੇ।
ਤੇਰੋ ਕੀਆ ਤੁਝੈ ਕਿਆ ਅਰਪੋ।
ਤੇਰੋ ਕੀਆ ਤੁਝੇ ਕਿਆ ਅਰਪੋ।
ਤੇਰੋ ਕੀਆ ਤੁਝੈ ਕਿਆ ਅਰਪੋ।
ਤੇਰੋ ਕੀਆ ਤੁਝੇ ਕਿਆ ਅਰਪੋ।
ਨਾਮ ਤੇਰਾ ਤੂੰ ਹੀ ਜਬਰ ਢੋਲਾਰੇ।
ਨਾਮ ਤੇਰੋ ਆਰਤੀ ਮਜਨ ਮੁਰਾਰੇ।
ਨਾਮ ਤੇਰੋ ਆਰਤੀ। ਦਸ ਅੱਠ ਅੱਠ ਸੱਟੇ ਚਾਰੇ ਖਾਣੀ।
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 ਇਹ ਹੈ ਬਰਤਨ ਹੈ ਸਗਲ ਸੰਸਾਰੇ।
ਨਾਮ ਤੇਰੋ ਆਰਤੀ ਮਜਨ ਮੁਰਾਰੇ।
ਨਾਮ ਤੇਰੋ ਆਰਤੀ। ਕਹਿ ਰਵਿਦਾਸ ਨਾਮ ਤੇਰੋ ਆਰਤੀ।
ਕਹਿ ਰਵਿਦਾਸ ਨਾਮ ਤੇਰੋ ਆਰਤੀ।
ਕਹਿ ਰਵਿਦਾਸ ਨਾਮ ਤੇਰੋ ਆਰਤੀ।
ਕਹਿ ਰਵਿਦਾਸ ਨਾਮ ਤੇਰੋ ਆਰਤੀ।
ਸਤਨਾਮ ਹੈ ਹਰ ਭੋਗ ਤੁਹਾਰੇ।
ਨਾਮ ਤੇਰੋ ਆਰਤੀ ਮਜਨ ਮੁਰਾਰੇ। ਨਾਮ
ਤੇਰੋ ਆਰਤੀ ਮਜਨ ਮੁਰਾਰੇ।
ਨਾਮ ਤੇਰੋ ਆਰਤੀ ਮਜਨ ਮੁਰਾਰੇ।
ਹਰਿ ਕੇ ਨਾਮ ਬਿਨ ਝੂਠੇ ਸਗਲ ਪਸਾਰੇ।
ਨਾਮ ਤੇਰੋ ਆਰਤੀ ਮਜਨ ਮੁਰਾਰੇ।
ਨਾਮ ਤੇਰੋ ਆਰਤੀ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਗੁਰੂ ਰਵਿਦਾਸ ਸ਼ਕਤੀ ਗੁਰੂ ਰਵਿਦਾਸ ਸ਼ਕਤੀ।
ਅਮਰ ਰਹੇ। ਅਮਰ ਰਹੇ। ਆਜੋ ਆਜੋ।
ਕੱਲੇ ਆ।
ਆ ਜਾ।
ਚਲੋ ਜੀ, ਉਸ ਤੋਂ ਅਰਦਾਸ ਕਰੀਏ ਵੀ ਕਰੀਏ। ਇੱਕ ਕੈਮਰਾ ਫੜ ਮਾੜਾ ਜਿਹਾ ਉੱਪਰ ਰੱਖ, ਕੈਮਰਾ ਮਾੜਾ ਜਿਹਾ ਉੱਪਰ ਰੱਖ, ਸਾਰਿਆਂ ਦੇ ਰੱਖੀ ਸਾਹਮਣੇ ਜਿਹੜਾ ਬੋਲਦਾ ਉਹ ਇੱਧਰ ਰੱਖ ਜਾ ਪੜਦਾ।
ਸਤਨਾਮ ਸ੍ਰੀ ਵਾਹਿਗੁਰੂ।
ਸਤਨਾਮ ਸ਼੍ਰੀ ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ।
ਭਾਈ ਅੱਗੇ ਹੋ,
ਹਰ ਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ, ਦੇ ਨਰ ਦੋ ਜਗ ਜਾਹੇਂਗੇ ਸਤ ਭਾਖੇ ਰਵਿਦਾਸ।
ਅੱਗੇ ਹੋ।
ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗੁਸਾਈਆਂ ਮੇਰਾ ਮਾਥੇ ਛਤਰ ਤਰੇ। ਬਹੁਤ ਜਨਮ ਵਿਛੜੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਉ, ਚਿਰ ਪਿਓ ਦਰਸ਼ਨ ਦੇਖੇ। ਧੰਨ ਧੰਨ ਸਤਿਗੁਰੂ ਜਗਤਗੁਰੂ ਰਵਿਦਾਸ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਬਾਬਾ ਵਾਲਮੀਕ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਨਾਮਦੇਵ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਕਬੀਰ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਸੈਨ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਬਾਬਾ ਫਰੀਦ ਜੀ ਮਹਾਰਾਜ, ਧੰਨ ਧੰਨ ਸ਼੍ਰੀ ਚੰਦ ਜੀ ਮਹਾਰਾਜ, ਧੰਨ ਧੰਨ ਸੰਤ ਮੀਰਾਬਾਈ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਰੰਕਾ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਰੰਕ ਬਾਂਕਾ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਭਿਲਣੀ ਜੀ ਮਹਾਰਾਜ। ਸਭੀ ਮਹਾਪੁਰਸ਼ੋਂ ਕੇ ਚਰਨੋਂ ਕਮਲੋਂ ਦਾ ਧਿਆਨ ਬੋਲੋ ਜੀ ਸਤਨਾਮ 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 ਸਤਨਾਮ। ਜਗਤ ਗੁਰੂ ਧੰਨ ਧੰਨ ਸਤਿਗੁਰੂ ਰਵਿਦਾਸ ਜੀ ਮਹਾਰਾਜ, ਅੱਜ ਸ਼੍ਰੀ ਗੋਵਰਧਨਪੁਰ, ਵਾਰਾਣਸੀ, ਬੇਗਮਪੁਰਾ, ਹਰਿਦੁਆਰ, ਡੇਰਾ ਸੱਚਖੰਡ, ਬੱਲਾਂ, ਸਭੀ ਗੁਰੂਓਂ ਕੇ ਧਿਆਨ ਕਰਕੇ ਬੋਲੋ ਜੀ ਸਤਨਾਮ ਸਤਨਾਮ ਸਤਨਾਮ। ਹਮ ਸਰ ਦੀਨ ਦਿਆਲ ਨ ਤੁਮ ਸਰ ਅਪਤ ਯਾਰ ਕਿਆ ਕੀਜੈ, ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ, ਕਾਰਨ ਕਮਲ ਅਬੋਲ। ਬਹੁਤ ਜਨਮ ਵਿਛੜੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਓ, ਚਿਰ ਪਇਓ ਦਰਸ਼ਨ ਦੇਖੇ। ਧੰਨ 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 ਸਤਿਗੁਰੂ ਰਵਿਦਾਸ ਜੀ ਮਹਾਰਾਜ, ਆਪ ਜੀ ਦੇ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਹੈ ਜੀ। ਸੋ ਅੱਜ ਧੰਨ ਧੰਨ ਸਤਿਗੁਰੂ ਗਰੀਬਦਾਸ ਜੀ ਮਹਾਰਾਜ ਜੀ ਦੇ ਬਰਸੀ ਦੇ ਸਮਾਗਮ ਦੇ ਵਿੱਚ sonapur ਦੀ ਸੰਗਤ ਵੱਲੋਂ ਇਕੱਤਰ ਹੋ ਕੇ ਨਿੱਘੀ ਸ਼ਰਧਾਂਜਲੀ ਭੇਟ ਕੀਤੀ ਜਾਂਦੀ ਹੈ ਜੀ। ਸੋ ਸਾਰੀ ਸੰਗਤ ਨੂੰ ਮਿਹਰ ਭਰੇ ਹੱਥ ਰੱਖਿਓ। ਧੰਨ ਧੰਨ ਸਤਿਗੁਰੂ ਰਵਿਦਾਸ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਪਿੱਪਲ ਦਾਸ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਸਵਾਮੀ ਸਰਵਣ ਦਾਸ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਸਵਾਮੀ ਹਰੀਦਾਸ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਗਰੀਬਦਾਸ ਜੀ ਮਹਾਰਾਜ, ਗੱਦੀ ਨਸ਼ੀਨ ਸਤਿਗੁਰੂ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ, ਕੌਮ ਦੇ ਮਹਾਨ ਸ਼ਹੀਦ ਸੰਤ ਰਾਮਾਨੰਦ ਜੀ ਮਹਾਰਾਜ। ਸੱਚੇ ਪਾਤਸ਼ਾਹ ਜੀਓ, ਆਪ ਸਭ ਦੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ, ਸਭ ਤੇ ਮਿਹਰ ਭਰੇ ਹੱਥ ਰੱਖਿਓ। ਅੱਗੇ ਤੋਂ ਵੀ ਬਾਣੀ ਪੜ੍ਹਨ ਦਾ ਬਲ ਬਖਸ਼ੋ। ਮੇਰੇ ਅੱਖਰ ਵਾਧਾ ਭੁੱਲ ਭੁੱਲ ਚੁੱਕ ਮਾਫ ਕਰਨੀ ਮੇਰੇ ਜੀ। ਧੰਨ ਧੰਨ ਸਤਿਗੁਰੂ ਰਵਿਦਾਸ ਜੀ ਮਹਾਰਾਜ, ਆਪ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ ਜੀ। ਸੋ ਅੱਜ ਧੰਨ ਧੰਨ ਸਤਿਗੁਰੂ ਗਰੀਬਦਾਸ ਜੀ ਮਹਾਰਾਜ ਜੀ ਦੇ ਬਰਸੀ ਦੇ ਸਮਾਗਮ ਦੇ ਵਿੱਚ ਤੁਹਾਡੀਆਂ ਸੰਗਤਾਂ ਨੇ sonapur ਵਿਖੇ ਸੋ ਠੰਡੇ ਮਿੱਠੇ ਜਲ ਦੀ ਛਬੀਲ ਪ੍ਰਸ਼ਾਦ ਤਿਆਰ ਕੀਤਾ ਹੈ ਜੀ। ਸੋ ਸਾਰਿਆਂ ਦੀ ਹਾਜ਼ਰੀ ਕਬੂਲ ਕਰਨੀ ਜੀ। ਆਪ ਜੀ ਦੇ ਚਰਨ ਕਮਲਾਂ ਦੇ ਪਾਸ ਹਾਜ਼ਰ ਹੋ ਕੇ ਕਹਿ ਰਵਿਦਾਸ ਨਾਮ ਤੇਰੋ ਆਰਤੀ, ਸਤਨਾਮ ਹੈ ਹਰ ਭੋਗ ਲਹਾ ਤੁਹਾਰੇ। ਆਪ ਜੀ ਦੇ ਨਾਮ ਦਾ ਭੋਗ ਲੱਗੇ, ਭੋਗ ਲਗਾ ਪ੍ਰਸ਼ਾਦ ਸਭ ਸੰਗਤ ਵਿੱਚ ਬਰਛੇ। ਸੋ ਜੋ ਜੀ ਆਵੇ ਸੋ ਰਾਜੀ ਜਾਵੇ, ਜੋ ਮੰਗੀਆਂ ਮੁਰਾਦਾਂ ਪਾਵੇ। ਮੇਰੇ ਸਤਿਗੁਰ ਸਤਿ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ, ਤੇਰੇ ਨਾਮ ਦੀ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜੋ ਬੋਲੇ ਸੋ ਨਿਰਭੈ,
ਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਪਿੱਪਲ ਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਸਰਵਣ ਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਹਰੀਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਗਰੀਬਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਕੌਮ ਦੇ ਮਹਾਨ ਸੰਤ ਸੰਤ ਰਾਮਾਨੰਦ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਗੁਰਦੇਵ। ਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ, ਤੇ ਨਰ ਦੋਜਕ ਜਾਏਂਗੇ ਸਤ ਪਾ ਕੇ ਰਵਿਦਾਸ। ਸ੍ਰੀ ਸੋਹੰਗ ਨਾਮ ਜਹਾਜ ਹੈ, ਚੜੇ ਸੂਤਰੇ ਪਾਰ। ਜੋ ਸ਼ਰਦਾ ਕਰ ਸੇਵ ਦੇ, ਗੁਰ ਪਾਰ ਉਤਾਰਨ ਹਾਰ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਗੁਰੂ ਰਵਿਦਾਸ ਸ਼ਕਤੀ, ਗੁਰੂ ਰਵਿਦਾਸ ਸ਼ਕਤੀ, ਗੁਰੂ ਰਵਿਦਾਸ ਸ਼ਕਤੀ, ਗੁਰੂ ਰਵਿਦਾਸ ਸ਼ਕਤੀ, ਗੁਰੂ ਰਵਿਦਾਸ ਸ਼ਕਤੀ। ਜੈ ਗੁਰਦੇਵ, ਜੈ ਭੀਮ, ਜੈ ਭਾਰਤ।
ਉਹ ਨਹਾਉਣ ਗਿਆ ਉਹ ਤੈਨੂੰ ਪਤਾ ਹੀ ਹੈ ਯਾਰ।
ਅੰਮਾ ਬਹਿ ਜਾ।
ਸੌ ਲੇਟ ਹੈ।
ਬੈਠੋ ਬੈਠੋ।
ਬੈਠੋ ਬੈਠੋ।
Today I am going to compare between Huawei Pura seventy Ultra with other phone. Yalla, let's see the result together.
تريد أن تحصل على راتب ثان؟
ਬੰਦ ਕਰ ਦਈਏ?
استفد من الاتحاد للطيران.
ਪਾਣੀ ਬਤਾ ਦੇ, ਪਾਣੀ ਬਤਾ।
الاستثمار الأول في الإمارات بمبلغ ألفين.
ਜੋ ਬੋਲੇ ਸੋ ਨਿਰਭੈ,
ਸੋ ਨਿਰਭੈ ਜਗਤ ਗੁਰੂ ਰਵਿਦਾਸ।
ਗੁਰੂ ਰਵਿਦਾਸ ਮਹਾਰਾਜ ਕੀ ਜੈ।
ਪਾਰਸਲ ਚ ਪਾ ਨਾ, ਛੋਟੇ ਪਾਰਸਲ ਚ।
ਪਾਸੇ ਕਰ ਲਓ ਉਹ।
ਦਰਸ਼ਨ ਦੀਜੈ ਰਾਮ, ਦਰਸ਼ਨ ਦੀਜੈ, ਦਰਸ਼ਨ ਦੀਜੈ। ਦਰਸ਼ਨ ਦੀਜੈ ਰਾਮ, ਦਰਸ਼ਨ ਦੀਜੈ, ਦਰਸ਼ਨ ਦੀਜੈ। ਦਰਸ਼ਨ ਦੀਜੈ ਬਿਲੰਬ ਨ ਕੀਜੈ, ਦਰਸ਼ਨ ਦੀਜੈ ਬਿਲੰਬ ਨ ਕੀਜੈ।
ਬੈਗ ਬਾਹਰ ਨਵੀਆਂ।
ਦਰਸ਼ਨ ਦੀਜੈ ਬਿਲੰਬ ਨ ਕੀਜੈ, ਦਰਸ਼ਨ ਦੀਜੈ ਬਿਲੰਬ ਨ ਕੀਜੈ।
ਸਹੀ ਰੁਮਾਲ ਦੇ ਰੋ।
ਰੁਮਾਲ ਦੇ। ਨਹੀਂ, ਰੁਮਾਲ ਦੇ ਇੱਕ।
ਦਰਸ਼ਨ ਦਰਸ਼ਨ ਦੀਜੈ ਰਾਮ, ਦਰਸ਼ਨ ਦੀਜੈ, ਦਰਸ਼ਨ ਦੀਜੈ। ਦਰਸ਼ਨ ਦੀਜੈ ਰਾਮ, ਦਰਸ਼ਨ ਦੀਜੈ, ਦਰਸ਼ਨ ਦੀਜੈ।
ਧਿਆਨ ਨਾਲ।
ਨਹੀਂ।
ਨਹੀਂ, ਮੇਤੇ ਨਹੀਂ।
ਓਕੇ।
ਦਰਸ਼ਨ ਤੋਰਾ ਜੀਵਨ ਮੋਰਾ, ਦਰਸ਼ਨ ਤੋਰਾ ਜੀਵਨ ਮੋਰਾ। ਬਿਨ ਦਰਸ਼ਨ ਕਿਉ ਜੀਵ ਚਕੋਰਾ, ਬਿਨ ਦਰਸ਼ਨ ਕਿਉ ਜੀਵ ਚਕੋਰਾ। ਦਰਸ਼ਨ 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 ਦੀਜੈ ਰਾਮ, ਦਰਸ਼ਨ ਦੀਜੈ, ਦਰਸ਼ਨ ਦੀਜੈ। ਦਰਸ਼ਨ ਦੀਜੈ ਰਾਮ, ਦਰਸ਼ਨ ਦੀਜੈ, ਦਰਸ਼ਨ ਦੀਜੈ।
ਬੈਠ ਬਾਬਾ,
ਇਧਰ ਆ ਜਾ ਰਮਾਨ,
ਉੱਪਰ ਬਹਿ ਜਾ, ਉੱਪਰ।
ਇਧਰ ਆ ਜਾ।
ਉੱਪਰ ਚੱਲ ਜਾ।
ਮਾਧੋ ਸਤਿਗੁਰ ਸਭ ਜਗ ਚੇਲਾ, ਮਾਧੋ ਸਤਿਗੁਰ ਸਭ ਜਗ ਚੇਲਾ। ਅਬ ਕੈ ਵਿਛੁਰੈ ਮਿਲਣ ਦੁਹੇਲਾ, ਅਬ ਕੈ ਵਿਛੁਰੈ ਮਿਲਣ ਦੁਹੇਲਾ।
ਦਰਸ਼ਨ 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 ਦੀਜੈ ਰਾਮ, ਦਰਸ਼ਨ ਦੀਜੈ, ਦਰਸ਼ਨ ਦੀਜੈ, ਦਰਸ਼ਨ ਦੀਜੈ ਰਾਮ, ਦਰਸ਼ਨ ਦੀਜੈ, ਦਰਸ਼ਨ ਦੀਜੈ।
ਲੈ ਲੈ, ਇੱਥੇ ਬੰਦ ਕਰ ਦੇ ਲੈ। ਇੱਕ ਮਿੰਟ ਰੱਖ, ਬੰਦ ਕਰ ਦੂੰਗਾ, ਦੇ ਦੇ ਮੈਨੂੰ ਪ੍ਰਸ਼ਾਦ ਵੀ ਦੇ ਉਹਨਾਂ ਨੂੰ, ਪ੍ਰਸ਼ਾਦ ਦੇ। ਬਾਲਟੀ ਲੱਦ ਲਾ, ਬਾਲਟੀ ਬਾਅਦ ਬਾਅਦ ਲੱਦ ਲਾ। ਰੱਖ ਦੇ ਰੱਖ ਦੇ ਇੱਧਰ, ਰੱਖ ਦੇ ਇੱਧਰ।
ਤਨ ਜੋਬਨ ਕੀ ਝੂਠੀ ਆਸਾ, ਤਨ ਜੋਬਨ ਕੀ ਝੂਠੀ ਆਸਾ,
ਆ ਗਿਆ। ਕਿੱਥੇ ਵਾ?
ਸਤ ਸਤ ਭਾਖੈ ਜਨ ਰਵਿਦਾਸਾ, ਸਤ ਸਤ ਭਾਖੈ ਜਨ ਰਵਿਦਾਸਾ। ਦਰਸ਼ਨ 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 ਦੀਜੈ ਰਾਮ, ਦਰਸ਼ਨ ਦੀਜੈ, ਦਰਸ਼ਨ ਦੀਜੈ, ਦਰਸ਼ਨ ਦੀਜੈ ਰਾਮ, ਦਰਸ਼ਨ ਦੀਜੈ, ਦਰਸ਼ਨ ਦੀਜੈ।